ਹੈਲੋ, ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, ਅੱਜ ਤੁਹਾਨੂੰ ਮੈਂ ਦਿਖਾ ਰਿਹਾ, ਇਹ ਹਾਂਗਕਾਂਗ 'ਚ ਨਾ ਇਲੈਕਸ਼ਨ ਹੋ ਰਹੇ ਆ ਵਿਧਾਨ ਸਭਾ ਦੇ, ਤੇ ਵੀ ਬਾਹਰਲੇ ਜਿਹੜੇ ਡਿਵੈਲਪਡ ਕੰਟਰੀ ਹੈ ਨਾ, ਇਹਨਾਂ 'ਚ ਇਲੈਕਸ਼ਨ ਕਿਵੇਂ ਲੜਦੇ ਆ ਲੋਕ ਤੇ ਕਿਵੇਂ ਹੁੰਦੇ ਆ ਇਲੈਕਸ਼ਨ। ਤੁਸੀਂ ਦੇਖੋ ਵੀ ਇੱਥੇ ਜਿਹੜੇ ਆ ਖੜ੍ਹੇ ਆ ਵਲੰਟੀਅਰ ਆ, ਠੀਕ ਹੈ। ਇੱਕ ਜਿਹੜਾ ਉੱਠਿਆ ਉਮੀਦਵਾਰ, ਉਹਦੇ ਵਲੰਟੀਅਰ ਆ, ਇਹਨਾਂ ਨੇ ਇੱਥੇ ਪੈਂਫਲੇਟ ਵਗੈਰਾ ਦੇਈ ਜਾਣੇ, ਜਿਵੇਂ ਆਪਣੇ ਸਕੂਲਾਂ ਦੇ ਗੇਟ 'ਚ ਨਹੀਂ ਖੜ੍ਹੇ ਹੁੰਦੇ ਐਡ ਕਰਨ ਵਾਲੇ, ਉਸ ਤਰ੍ਹਾਂ। ਤੇ ਲੋਕ ਕੋਲ ਦੀ ਲੰਘੀ ਜਾਂਦੇ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਵੀ ਕੌਣ ਉੱਠਿਆ ਕੌਣ ਨਹੀਂ। ਜ਼ਿਆਦਾ ਥੋੜ੍ਹਾ 1-2% ਲੋਕ ਥੋੜ੍ਹੇ ਬਹੁਤ ਇੰਟਰਸਟਿਡ ਹੋਣਗੇ ਤੇ ਇਹਨਾਂ ਨੇ ਆਪਣੀ ਐਡ ਕਰੀ ਜਾਣੀ ਹੈ। ਛੋਟਾ ਜਿਹਾ ਇੱਥੇ ਸਪੀਕਰ ਲੱਗਾ, ਟੇਬਲ ਰੱਖ ਕੇ ਬਸ ਉਹ ਰੇਡੀਓ ਟਾਈਪ ਜਿਹਾ, ਤੇ ਕੋਈ ਕਿਸੇ ਦਾ ਕੋਈ ਜ਼ਿਆਦਾ ਲਾਗਾ ਦੇਗਾ ਨਹੀਂ ਗਾ। ਹੋ ਸਕਦਾ ਇਹਦੇ ਵਿੱਚ ਇੱਥੇ ਹੀ ਉਮੀਦਵਾਰ ਫਿਰਦਾ ਹੋਊਗਾ ਕੋਈ ਇਹਨਾਂ ਦੇ ਵਿੱਚ ਹੀ, ਠੀਕ ਹੈ ਨਾ, ਤੇ ਜਿੱਤ ਕੇ ਵੀ ਇਹੀ ਰਹਿਣਗੇ। ਇੱਥੇ ਇਕੱਲਾ ਹੀ ਉਮੀਦਵਾਰ ਆਊਗਾ, ਵੱਧ ਤੋਂ ਵੱਧ ਇੱਕ ਅੱਧਾ ਜਾਂ ਇੱਕ ਜਾਂ ਦੋ ਬੰਦੇ ਹੋਣਗੇ ਨਾਲ, ਤੇ ਉਹਨਾਂ ਨੇ ਬੋਲੀ ਜਾਣਾ ਲੋਕਾਂ ਨੇ ਆਸੇ ਪਾਸੇ ਦੀ, ਇੱਥੋਂ ਹੀ ਲੰਘੀ ਜਾਣਾ, ਉਮੀਦਵਾਰ ਆਪਣਾ ਧੰਨਵਾਦ ਕਰਨ ਆਊਗਾ। ਤੇ ਆਪਣੇ ਦੇਖੋ ਕਿੰਨਾ ਚਾਮ ਧਾਮ ਹੁੰਦਾ ਹੈ ਨਾ ਇਲੈਕਸ਼ਨ 'ਚ ਯਾਰ, ਕਿੰਨਾ ਖਰਚਾ ਹੁੰਦਾ। ਤੇ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਜ਼ਰੂਰ ਸਿੱਖਣਾ ਚਾਹੀਦਾ ਥੋੜ੍ਹਾ ਬਹੁਤ।